ਹੋ ਗਿਆ ਜਿਹੜੇ ਕਿ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਭੇਜੀ ਹੈ?
ਵੇਖੋ, ਮੈਨੂੰ ਲੱਗਦਾ ਵੀ ਆਪਾਂ ਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਜਦੋਂ ਕੁਦਰਤੀ ਆਫਤ ਆਉਂਦੀ ਹੈ, ਉਹਨੂੰ ਨਜਿੱਠਣਾ ਚਾਹੀਦਾ। ਸੋ ਇਹ ਸਾਡੀ ਡਿਊਟੀ ਵੀ ਹੈ, ਫਰਜ਼ ਵੀ ਹੈ। ਨੁਮਾਇੰਦੇ ਹੋਣ ਦੇ ਨਾਤੇ ਸਾਡੀ ਡਿਊਟੀ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਲੱਗੀ ਹੈ। ਉੱਥੇ ਅਸੀਂ ਆਪਦੇ ਵੱਲੋਂ ਰਾਸ਼ਨ ਦੇ ਜਿਹੜੀ ਕੀਤੀ ਹੋਈ ਪੈਕਿੰਗ ਹੈ, ਉੱਥੇ ਭਿਜਵਾ ਰਹੇ ਹਾਂ। ਇਹ ਤੋਂ ਪਹਿਲਾਂ ਵੀ ਸਾਡੀਆਂ ਚਾਰ ਗੱਡੀਆਂ ਜਿਹੜੀਆਂ ਜਾ ਚੁੱਕੀਆਂ ਤੇ ਹੁਣ ਵੀ ਇੱਕ ਸਾਡੀ ਟੀਮ ਉੱਥੇ ਵੈਸੇ ਵੀ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪਹੁੰਚੀ ਵੀ ਹੈ ਤੇ ਅਸੀਂ ਵੀ ਜਾਣਾ। ਸੋ ਇਹਦੇ 'ਚ ਲੋੜੀਂਦਾ ਘਰ ਦਾ ਸਮਾਨ ਆ, ਰਾਸ਼ਨ ਤੇ ਆਟਾ, ਹੋਰ ਜਿਹੜੀਆਂ ਚੀਜ਼ਾਂ ਲੋੜੀਂਦੀਆਂ ਹੁੰਦੀਆਂ, ਉਹ ਸਾਰਾ ਕੁਝ ਕਿੱਟ ਵਾਈਜ਼ ਬਣਾ ਕੇ ਅਸੀਂ ਭੇਜਿਆ।
ਕੀ ਕੁਝ ਭੇਜਿਆ ਜਾ ਰਿਹਾ?
ਐਮਐਲਏ ਸਾਹਿਬ, ਜਿਹੜਾ ਇਹ ਰਾਸ਼ਨ ਆ, ਕੀ ਇਹ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਏਗਾ ਜਾਂ ਲੋੜਵੰਦਾਂ ਦੇ ਘਰਾਂ ਤੱਕ ਹੀ ਪਹੁੰਚਾਇਆ ਜਾਊਗਾ?
ਵੇਖੋ, ਸਾਡੀ ਡਿਊਟੀ ਲੱਗੀ ਵੀ ਹੈ ਹਰ ਇੱਕ ਹਲਕੇ ਦੀ ਹਰ ਇੱਕ ਜਗ੍ਹਾ ਤੇ। ਇਹ ਜਿਹੜਾ ਰਾਸ਼ਨ ਆ, ਐਸਡੀਐਮ ਫਿਰੋਜ਼ਪੁਰ ਕੋਲੇ ਪਹੁੰਚੂਗਾ, ਕਿਉਂਕਿ ਉਹਨਾਂ ਨੂੰ ਉੱਥੋਂ ਦੇ ਹਾਲਾਤਾਂ ਦਾ ਜ਼ਿਆਦਾ ਪਤਾ ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਉਹ ਗਾਂਹ ਡਿਸਟਰੀਬਿਊਟ ਕਰਦੇ ਨੇ।
ਜਿਹੜੇ ਜੈਤੋ ਹਲਕੇ ਵੱਲੋਂ ਕਿੰਨੀਆਂ ਗੱਡੀਆਂ ਹੁਣ ਤੱਕ ਭੇਜੀਆਂ ਗਈਆਂ ਤੇ ਆਹ ਕਿੰਨਵੀਂ ਗੱਡੀ ਹੈ?
ਇਹ ਸਾਡੀ ਪੰਜਵੀਂ ਹੈ ਜੀ, ਤੇ ਇਹ ਗੱਡੀਆਂ ਤੋਂ ਬਿਨਾਂ ਸਾਡੀਆਂ ਟਰੈਕਟਰ ਟਰਾਲੀਆਂ ਵੀ ਗਈਆਂ ਉੱਥੇ, ਤੇ ਕੱਲ੍ਹ ਨੂੰ ਵੀ ਅਸੀਂ ਤਿੰਨ ਚਾਰ ਜਿਹੜੀਆਂ ਟਰੈਕਟਰ ਟਰਾਲੀਆਂ ਭੇਜ ਰਹੇ ਹਾਂ। ਜੇ ਜਿਹੜੀ ਚੀਜ਼ ਦੀ ਲੋੜ ਆ, ਜਿਵੇਂ ਚਾਰੇ ਦੀ ਆ ਜਾਂ ਕਾਸੇ ਦੀ ਵੀ, ਉਵੇਂ ਅਸੀਂ ਦਿਨ ਪਰ ਦਿਨ ਅਸੀਂ ਭੇਜੀ ਜਾਂਦੇ।
ਜੀ, ਇਹਦੇ ਨਾਲ ਜਿਵੇਂ ਹੁਣ ਪਾਣੀ ਉੱਥੇ ਪੀਣ ਵਾਲਾ ਹੈ ਨਹੀਂਗਾ, ਕੁਛ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਨਾਲ?
ਬਿਲਕੁਲ। ਬਿਲਕੁਲ, ਜਿਵੇਂ ਸਾਨੂੰ ਜਿਹੜੀ ਇੰਸਟਰਕਸ਼ਨ ਆਉਣੀ ਹੈ ਜੀ ਉੱਤੋਂ, ਜਿਹੜੀ ਚੀਜ਼ ਦੀ ਲੋੜ ਆ, ਉਹਨਾਂ ਨੇ ਸਾਨੂੰ ਦੱਸ ਦੇਣਾ, ਅਸੀਂ ਉਹ ਭਿਜਵਾਵਾਂਗੇ।
ਠੀਕ ਹੈ ਸਰ।